ਪੰਜਾਬ ਜਿੱਥੇ ਧਰਤੀ ਸੋਨਾ ਪੈਦਾ ਕਰਦੀ ਏ, ਪਾਣੀ ਨੇ ਅੱਜ ਉੱਥੇ ਲੋਕਾਂ ਦੇ ਘਰ, ਖੇਤ ਤੇ ਸੁਪਨਿਆਂ ਨੂੰ ਡੁਬੋਤਾ। ਪਰ ਸਭ ਦੇ ਮਨ ਵਿੱਚ ਇੱਕੋ ਹੀ ਸਵਾਲ ਹੈ, ਕੀ ਇਹ ਹੜ੍ਹ ਕੁਦਰਤੀ ਨੇ ਜਾਂ ਫਿਰ ਅਸੀਂ ਆਪ ਵੀ ਇਹਦੇ ਲਈ ਜ਼ਿੰਮੇਵਾਰ ਹਾਂ? ਚਲੋ ਜਾਣਦੇ ਹਾਂ ਪੰਜਾਬ ਦੇ ਹੜ੍ਹ ਦੀ ਕਹਾਣੀ, ਜਿੱਥੇ ਦੁੱਖ, ਦਰਦ, ਤਬਾਹੀ ਤੇ ਲੋਕਾਂ 'ਚ ਉਮੀਦ ਵੀ ਹੈ। ਪੰਜਾਬ ਪੰਜ ਦਰਿਆਵਾਂ ਦੀ ਧਰਤੀ, ਇਹ ਪਾਣੀ ਸਾਡੀ ਤਾਕਤ ਵੀ ਨੇ ਤੇ ਸਾਡੇ ਲਈ ਬਹੁਤ ਵੱਡਾ ਖਤਰਾ ਵੀ। ਹੜ੍ਹ ਪਹਿਲਾਂ ਵੀ ਬਹੁਤ ਵਾਰੀ ਆਏ ਨੇ, ਪਰ ਕੰਟਰੋਲ 'ਚ ਰਹੇ ਨੇ। ਪਰ ਇਸ ਵਾਰ ਹੜ੍ਹ ਵੱਖਰੇ ਨੇ। ਰਿਕਾਰਡ ਤੋੜ ਮੀਂਹ ਦੇ ਕਾਰਨ ਡੈਮਾਂ ਦੇ ਪਾਣੀ ਨੂੰ ਖੋਲ੍ਹਣਾ ਪਿਆ ਤੇ ਕਈ ਥਾਵਾਂ ਤੇ ਪਲੈਨਿੰਗ ਦੀਆਂ ਗਲਤੀਆਂ ਸਾਹਮਣੇ ਆਈਆਂ। ਇਹ ਹੜ੍ਹ ਸਿਰਫ ਕੁਦਰਤੀ ਨਹੀਂ, ਇਹਦੇ ਲਈ ਆਪਾਂ ਆਪ ਵੀ ਜ਼ਿੰਮੇਵਾਰ ਹਾਂ। ਅੱਜ ਪੰਜਾਬ ਦੇ ਕਈ ਪਿੰਡ ਬਿਲਕੁਲ ਡੁੱਬ ਚੁੱਕੇ ਨੇ। ਲੋਕਾਂ ਨੂੰ ਆਪਣਾ ਘਰ ਛੱਡ ਕੇ ਮਜਬੂਰੀ ਦੇ ਕਾਰਨ ਕੈਂਪਾਂ ਦੇ ਵਿੱਚ ਰਹਿਣਾ ਪੈ ਰਿਹਾ। ਮੱਝਾਂ, ਗਾਵਾਂ ਜੋ ਆਮ ਲੋਕਾਂ ਦੀ ਦੌਲਤ ਹੁੰਦੀਆਂ ਨੇ, ਉਹ ਹੜ੍ਹ ਵਿੱਚ ਰੁੜ ਗਈਆਂ। ਇੱਕ ਆਮ ਬੰਦਾ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਆਪਣੇ ਘਰ ਤੇ ਲਾਉਂਦਾ ਤੇ ਹੜ੍ਹਾਂ ਦੇ ਕਾਰਨ ਉਹੀ ਘਰ ਇੱਕ ਪਲ ਵਿੱਚ ਮਿੱਟੀ ਹੋ ਗਏ। ਪਰ ਇਹ ਸਭ ਹੋਣ ਤੋਂ ਬਾਅਦ ਲੋਕ ਇੱਕ ਦੂਜੇ ਦੀ ਮਦਦ ਕਰ ਰਹੇ ਨੇ। ਪਰ ਵਿੱਚੋਂ ਕੁਝ ਲੋਕ ਇਹੋ ਜਿਹੇ ਵੀ ਨੇ ਜੋ ਇਹ ਮੁੱਦੇ ਨੂੰ ਇੱਕ ਪੋਲੀਟਿਕ ਮੁੱਦਾ ਬਣਾ ਕੇ ਵਿੱਚੋਂ ਆਪਦਾ ਨਾਮ ਖੱਟਣਾ ਚਾਹੁੰਦੇ ਨੇ। ਇਹ ਹੜ੍ਹ ਸਿਰਫ ਮੀਂਹ ਕਰਕੇ ਨਹੀਂ ਆਏ। ਸਭ ਤੋਂ ਪਹਿਲਾਂ ਕਲਾਈਮੇਟ ਚੇਂਜ, ਮੌਸਮ ਦੇ ਵਿੱਚ ਤਬਦੀਲੀ ਦੇ ਕਾਰਨ ਇੰਨਾ ਮੀਂਹ ਪਿਆ ਕਿ ਪਿਛਲੇ ਕਈ ਸਾਲਾਂ ਦੇ ਰਿਕਾਰਡ ਟੁੱਟ ਗਏ। ਦੂਜਾ, ਡੈਮਸ ਦੀ ਮਿਸਮੈਨੇਜਮੈਂਟ। ਜਦੋਂ ਪਾਣੀ ਡੈਮਸ ਤੋਂ ਛੱਡਿਆ ਗਿਆ, ਉਹ ਪਿੰਡਾਂ ਵੱਲ ਨੂੰ ਹੋ ਗਿਆ। ਇੰਨੇ ਪਾਣੀ ਦੇ ਕਾਰਨ ਲੋਕਾਂ ਦੀਆਂ ਖੜ੍ਹੀਆਂ ਫਸਲਾਂ ਤਬਾਹ ਹੋ ਗਈਆਂ। ਇੱਕ ਦਿਹਾੜੀਦਾਰ ਬੰਦਾ ਜਿਹਦੀ ਰੋਟੀ ਦਿਹਾੜੀ ਤੇ ਡਿਪੈਂਡ ਕਰਦੀ ਹੈ, ਉਹਦਾ ਕੰਮ ਖਤਮ ਹੋ ਗਿਆ। ਬੱਚਿਆਂ ਦੇ ਸਕੂਲ ਬੰਦ ਹੋ ਗਏ, ਕਿਤਾਬਾਂ ਪਾਣੀ 'ਚ ਵਹਿ ਗਈਆਂ। ਇੱਕ ਮਾਂ ਨੇ ਕਿਹਾ, ਘਰ ਤਾਂ ਦੁਬਾਰੇ ਬਣ ਜਾਏਗਾ, ਪਰ ਮੇਰੇ ਬੱਚਿਆਂ ਦੀਆਂ ਯਾਦਾਂ ਉਹ ਕਿਵੇਂ ਵਾਪਸ ਆਉਣਗੀਆਂ? ਇਹ ਹੜ੍ਹ ਸਿਰਫ ਘਰਾਂ ਨੂੰ ਬਹਾ ਕੇ ਨਹੀਂ ਲੈ ਕੇ ਗਏ, ਇਹ ਪੰਜਾਬ ਦੀਆਂ ਉਮੀਦਾਂ ਨੂੰ ਵੀ ਬਹੁਤ ਕਮਜ਼ੋਰ ਕਰ ਗਏ। ਪਰ ਇਹ ਹੜ੍ਹ ਦੇ ਕਾਰਨ ਪੰਜਾਬ ਕਦੇ ਹਾਰਦਾ ਨਹੀਂ। ਬਹੁਤ ਸਾਰੇ ਵਲੰਟੀਅਰਸ, ਐਨ ਜੀ ਓਜ਼, ਸਿੰਗਰਸ ਤੇ ਆਮ ਲੋਕ ਲੋਕਾਂ ਦੀ ਮਦਦ ਕਰ ਰਹੇ ਨੇ। ਕੋਈ ਆਪਦੀ ਟਰੈਕਟਰ ਟਰਾਲੀ ਲੈ ਕੇ ਆ ਰਿਹਾ ਹੈ, ਕੋਈ ਲੋਕਾਂ ਨੂੰ ਮੈਡੀਸਨ ਦੇ ਰਿਹਾ, ਕੋਈ ਲੋਕਾਂ ਨੂੰ ਕੱਪੜੇ ਦੇ ਰਿਹਾ, ਕੋਈ ਲੰਗਰ ਲਾ ਰਿਹਾ। ਜਿਵੇਂ ਵੀ ਹੋ ਸਕਦੀ ਹੈ, ਲੋਕ ਆਪਣੀ ਹੱਦ ਤੱਕ ਜਿੰਨੀ ਹੈਲਪ ਕਰ ਸਕਦੇ ਨੇ, ਬਹੁਤ ਜ਼ਿਆਦਾ ਕਰ ਰਹੇ ਨੇ। ਇਹ ਪੰਜਾਬ ਦੀ ਖੂਬਸੂਰਤੀ ਹੈ, ਜਿੱਥੇ ਪਾਣੀ ਨੇ ਲੋਕਾਂ ਤੋਂ ਸਭ ਕੁਝ ਖੋਹ ਲਿਆ, ਉੱਥੇ ਹੀ ਇਨਸਾਨੀਅਤ ਨੇ ਸਭ ਕੁਝ ਵੰਡ ਦਿੱਤਾ। ਸੋਸ਼ਲ ਮੀਡੀਆ ਤੇ ਡੋਨੇਸ਼ਨ, ਲੋਕਲ ਗੁਰਦੁਆਰਿਆਂ ਦੇ ਵਿੱਚ ਲੰਗਰ, ਇਹ ਸਾਬਤ ਕਰਦਾ ਹੈ ਪੰਜਾਬ ਦੀ ਤਾਕਤ ਲੋਕਾਂ ਦੀ ਏਕਤਾ ਦੇ ਵਿੱਚ ਹੈ। ਇਹ ਹੜ੍ਹ ਇੱਕ ਸਬਕ ਹੈ। ਸਾਨੂੰ ਡਰੇਨ ਸਿਸਟਮ ਮਜ਼ਬੂਤ ਕਰਨੇ ਪੈਣਗੇ, ਇਲੀਗਲ ਕੰਸਟਰਕਸ਼ਨ ਤੇ ਰਿਵਰ ਬੈਂਕ ਤੇ ਰੋਕ ਲਾਉਣੀ ਪਵੇਗੀ। ਸਭ ਤੋਂ ਵੱਡੀ ਗੱਲ, ਅਰਲੀ ਵਾਰਨਿੰਗ ਸਿਸਟਮ, ਤਾਂ ਕਿ ਲੋਕਾਂ ਨੂੰ ਪਹਿਲਾਂ ਅਲਰਟ ਮਿਲ ਸਕੇ। ਜੇ ਆਪਾਂ ਅੱਜ ਨਹੀਂ ਸਿੱਖਾਂਗੇ ਤਾਂ ਕੱਲ੍ਹ ਨੂੰ ਵੱਡੀ ਤਬਾਹੀ ਦਰਵਾਜ਼ੇ ਤੇ ਆ ਖੜ੍ਹੇਗੀ। ਪੰਜਾਬ ਕਦੇ ਵੀ ਹਾਰਦਾ ਨਹੀਂ। ਅੱਜ ਹੜ੍ਹ ਨੇ ਸਾਨੂੰ ਪਰਖਿਆ, ਅਸੀਂ ਕੱਲ੍ਹ ਨੂੰ ਹੋਰ ਮਜ਼ਬੂਤ ਹੋ ਕੇ ਨਿਕਲਾਂਗੇ। ਇਹ ਪੰਜਾਬ ਦਾ ਵਾਅਦਾ ਹੈ, ਹੜ੍ਹ ਕਿੰਨਾ ਵੀ ਵੱਡਾ ਹੋਵੇ, ਸਾਡੀ ਉਮੀਦ ਉਹ ਤੋਂ ਵੀ ਜ਼ਿਆਦਾ ਵੱਡੀ ਹੋਏਗੀ।